ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸ਼੍ਰੀ ਮੁਕਤਸਰ ਸਾਹਿਬ ਵਿਖੇ ਯੂਥ ਕਾਂਗਰਸੀ ਵਰਕਰਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਯੂਥ ਕਾਂਗਰਸੀ ਵਰਕਰ ਡਿਪਟੀ ਕਮਿਸ਼ਨਰ ਦਫ਼ਤਰ ਸਾਹਮਣੇ ਇਕੱਠੇ ਹੋਏ ਤੇ ਪ੍ਰਦਰਸ਼ਨ ਉਪਰੰਤ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਆਗੂਆਂ ਨੇ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਗਏ ਲਾਠੀ ਚਾਰਜ ਤੇ ਅੱਥਰੂ ਗੈਸ ਦੇ ਗੋਲਿਆਂ ਦੀ ਬੁਛਾਰ ਦੀ ਨਿੰਦਾ ਕੀਤੀ ਤੇ ਕੇਂਦਰ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ।
ਅਸਲ ਅੱਜ ਜਿਹੜਾ ਪ੍ਰਦਰਸ਼ਨ ਸਾਨੂੰ ਕਰਨ ਦੀ ਜ਼ਰੂਰਤ ਸਾਨੂੰ ਇਸ ਕਰਕੇ ਪਈ ਹੈ ਕਿਉਂਕਿ ਵੀਹ ਨਵੰਬਰ ਵੀਹ ਸੌ ਵੀਹ ਤੋਂ ਜਦੋਂ ਪੰਜਾਬ ਦੇ ਵਿੱਚੋਂ narendra modi ਦੇ ਖਿਲਾਫ ਕਿਸਾਨਾਂ ਨੇ ਆਪਣੀਆਂ ਮੰਗਾਂ ਮੰਨਣ ਲਈ ਤੇਰਾਂ ਮਹੀਨੇ ਬਾਰਡਰ ਤੇ ਬਹਿ ਕੇ ਸੱਤ ਸੌ ਜਾਨਾਂ ਪੰਜਾਬ ਦੀਆਂ ਗਵਾ ਕੇ, ਕਿਸੇ ਦਾ ਧੀ ਸੀ, ਕਿਸੇ ਦਾ ਪੁੱਤ ਸੀ, ਕਿਸੇ ਦਾ ਬਾਪ ਸੀ, ਸੱਤ ਸੌ ਸਾਡੇ ਕਿਸਾਨ ਸ਼ਹੀਦ ਹੋਏ ਸੀ। ਔਰ narendra modi ਨੇ ਇਹ ਕਿਹਾ ਸੀਗਾ ਵੀ ਤੁਸੀਂ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਸੀ ਵੀ ਧਰਨਾ ਚੱਕ ਲਓ ਤੇ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਹੈ, ਚਾਹੇ ਉਹ ਐਮ ਐਸ ਪੀ ਹੈ, ਚਾਹੇ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ ਸੀ, ਤੁਹਾਡੀਆਂ ਹੋਰ ਵੀ ਜਿੰਨੀਆਂ ਵੀ ਮੰਗਾਂ ਹੈ ਅਸੀਂ ਉਹਨਾਂ ਨੂੰ ਲਾਗੂ ਕਰ ਦਾਂਗੇ। ਅੱਜ ਦੁਬਾਰਾ ਫੇਰ ਕਿਸਾਨਾਂ ਨੂੰ ਇਹ ਅੰਦੋਲਨ ਸ਼ੁਰੂ ਕਰਨਾ ਪਿਆ ਕਿਉਂਕਿ ਇਹ ਤਾਨਾਸ਼ਾਹੀ ਸਰਕਾਰ narendra modi ਦੀ, ਇਹਨਾਂ ਨੂੰ ਪਤਾ ਹੁਣ ਇਲੈਕਸ਼ਨ ਨੇੜੇ ਆ ਗਿਆ ਤੇ ਅਸੀਂ ਜੋ ਜੋ ਮਰਜ਼ੀ ਕਰ ਲਈਏ, ਪਰ ਪੰਜਾਬ ਇੱਕ ਹਮੇਸ਼ਾ ਜਦੋਂ ਵੀ ਅੰਦੋਲਨ ਸ਼ੁਰੂ ਹੋਇਆ ਹਮੇਸ਼ਾ ਉਹ ਪੰਜਾਬ 'ਚੋਂ ਸ਼ੁਰੂ ਹੋਇਆ, ਚਾਹੇ ਉਹ ਕਿਸਾਨੀ ਦਾ ਹੋਵੇ। ਅੱਜ ਪੰਜਾਬ ਦੇ ਕਿਸਾਨ ਨੂੰ ਹਰਿਆਣਾ ਵੜਨ ਨਹੀਂ ਦੇ ਰਹੀ ਪੰਜਾਬ ਹਰਿਆਣਾ ਪੁਲਿਸ, ਜੋ ਜੋ ਤਸ਼ੱਦਦ ਉਹਨਾਂ 'ਤੇ ਹੋ ਰਿਹਾ ਹੈ, ਬੜੇ ਫੱਟੜ ਹੋ ਗਏ, ਉਹਨਾਂ 'ਤੇ ਅੱਥਰੂ ਗੈਸ ਸਿੱਟੇ ਜਾ ਰਹੇ ਹੈ, ਉਹਨਾਂ 'ਤੇ ਫਾਇਰਿੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਪੁਲਿਸ ਕੁੱਟੀ ਜਾ ਰਹੀ ਹੈ। ਅੱਜ narendra modi ਕਿੱਥੇ ਹੈ? ਅੱਜ ਕਿਉਂ ਨਹੀਂ ਬੋਲ ਰਿਹਾ? ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਉਂ ਨਹੀਂ ਬੋਲ ਰਿਹਾ? ਜੇ ਪੰਜਾਬ 'ਚ ਕੋਈ ਬੋਲਦਾ ਉਦੋਂ ਤੋਂ ਪਰਚਾ ਕਰ ਦਿੰਦੇ ਆ। ਅੱਜ ਕਰੇਗਾ ਹਰਿਆਣਾ ਪੁਲਿਸ ਤੇ ਪਰਚਾ ਮੁੱਖ ਮੰਤਰੀ ਭਗਵੰਤ? ਨਾ ਪੰਜਾਬ ਸਰਕਾਰ ਬੋਲ ਰਹੀ ਹੈ, ਨਾ narendra modi ਦਾ ਕੋਈ ਲੀਡਰ ਪੰਜਾਬ ਦਾ ਬੋਲ ਰਿਹਾ। ਅੱਜ ਕਿਸਾਨਾਂ ਨੂੰ ਆਪਣੀਆਂ ਮੰਗਾਂ ਦੁਬਾਰਾ ਉਹ ਲਾਗੂ ਕਰਾਉਣ ਲਈ ਦਿੱਲੀ ਬਾਰਡਰ ਤੇ ਕੂਚ ਕਰਨ ਆਏ ਸੀ। ਅੱਜ ਉਹਨਾਂ ਦੀ ਹਮਾਇਤ ਤੇ ਅੱਜ ਅਸੀਂ ਯੂਥ congress ਵੱਲੋਂ ਔਰ ਪਿੰਡਾਂ ਚੋਂ ਵੱਖ-ਵੱਖ ਕਿਸਾਨ ਸਾਡੇ ਵੀਰਾਂ ਦੇ ਉਹਦੇ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆ ਰਹੇ ਹਾਂ ਵੀ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਨਹੀਂ ਸਾਨੂੰ ਕੋਈ ਵੱਡਾ ਪ੍ਰੋਟੈਸਟ ਕਰਨ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ।
ਜੇ ਮੌਕਾ ਮਿਲਦਾ ਤਾਂ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਜਾਊਗੀ?
ਕਿੱਦਾਂ ਜੀ?
ਧਰਨੇ ਦੇ ਵਿੱਚ ਉੱਥੇ ਅ, ਹਰਿਆਣੇ ਦੇ ਬਾਰਡਰ ਤੇ congress ਦੇ ਵੱਲੋਂ ਸ਼ਮੂਲੀਅਤ ਕੀਤੀ ਜਾਊਗੀ?
ਅਸੀਂ ਪਹਿਲਾਂ ਕਿਸਾਨ ਦੇ ਪੁੱਤ ਹੈ, ਪਾਰਟੀ ਬਾਅਦ 'ਚ। ਜੇ ਕਿਸਾਨ ਜਥੇਬੰਦੀਆਂ ਕੋਈ ਵੀ ਸਾਨੂੰ ਕਹਿਣਗੀਆਂ ਵੀ ਦਿੱਲੀ ਬਾਰਡਰ ਤੇ ਤੁਹਾਡੀ ਨੌਜਵਾਨਾਂ ਦੀ ਲੋੜ ਆ ਤਾਂ ਅਸੀਂ ਸਾਰੇ ਤਕੜੇ ਹੋ ਕੇ ਕਾਫਲੇ ਦੇ ਰੂਪ ਦੇ ਵਿੱਚ ਜਾਵਾਂਗੇ। ਜੇ ਕਿਸਾਨੀ ਹੈ ਤਾਂ ਪੰਜਾਬ ਬਚੂ, ਕਿਸਾਨੀ ਨਾਲ ਹੀ ਅਸੀਂ ਬਚਣਾ ਸਭ ਨੇ।